ਹਰੇਕ ਕੈਟਾਗਰੀ ਦੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਵੀਡੀਓ ਦੇ ਥੱਲੇ ਦਿੱਤੇ ਗਏ ਲਾਲ ਬਟਨ ਨੂੰ ਦਬਾ ਕੇ ਆਪਣੇ ਚੈਨਲ ਨੂੰ Subscribe ਕਰੋ ਅਤੇ ਨਾਲ ਹੀ ਬੈਲ ਵਾਲੇ ਆਈਕੋਨ ਨੂੰ ਵੀ ਦੱਬੋ।
ਹੈਲੋ ਦੋਸਤੋ, ਆਪ ਦਾ ਬਹੁਤ-ਬਹੁਤ ਸਵਾਗਤ ਹੈ ਆਪ ਦੇ ਆਪਣੇ ਚੈਨਲ Kabaddi105 ਉੱਤੇ ਅਤੇ ਆਪ ਇਸ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਅਤੇ ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ। ਦੋਸਤੋ, ਆਪ ਨੂੰ ਪਤਾ ਹੋਵੇਗਾ ਕਿ ਇਸ ਸਮੇਂ ਆਸਟ੍ਰੇਲੀਆ ਵਿੱਚ ਸਿੱਖ ਗੇਮਿੰਗ ਚੱਲ ਰਹੀਆਂ ਹਨ ਅਤੇ ਆਸਟ੍ਰੇਲੀਆ ਵਿੱਚ ਸਿੱਖ ਖੇਡਾਂ ਵਿੱਚ ਜੋ ਵੀ ਖਿਡਾਰੀ ਭਾਗ ਲੈ ਰਹੇ ਸਨ, ਉਹਨਾਂ ਦਾ TDDA agency ਵੱਲੋਂ ਡੋਪ ਟੈਸਟ ਕੀਤੇ ਗਏ ਸਨ ਅਤੇ ਇਸ ਡੋਪ ਟੈਸਟ ਵਿੱਚ ਅੰਬੂ ਘੱਲਾਂ ਵਾਲੇ ਦੀ ਰਿਪੋਰਟ ਵੀ ਆਉਣੀ ਬਾਕੀ ਸੀ ਅਤੇ ਅੰਬੂ ਘੱਲਾਂ ਵਾਲੇ ਦੀ ਰਿਪੋਰਟ 21/4/2019 ਨੂੰ ਆਪਣੇ ਕੋਲੇ ਪਹੁੰਚ ਗਈ ਹੈ ਅਤੇ ਅੰਬੂ ਘੱਲਾਂ ਵਾਲੇ ਦੀ ਜੋ ਰਿਪੋਰਟ ਆਈ ਹੈ, ਉਸ ਵਿੱਚ ਉਸ ਦੀ ਰਿਪੋਰਟ ਬਿਲਕੁਲ ਹੀ ਕਲੀਅਰ ਪਾਈ ਗਈ ਹੈ ਅਤੇ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਅੰਬੂ ਘੱਲਾਂ ਵਾਲਾ ਕੋਈ ਵੀ ਨਸ਼ਾ ਪੱਤਾ ਨਹੀਂ ਕਰਦਾ ਅਤੇ ਇਸ ਦੀ ਡੋਪ ਟੈਸਟ ਰਿਪੋਰਟ ਬਿਲਕੁਲ ਕਲੀਅਰ ਆ। ਦੋਸਤੋ, ਆਪ ਨੂੰ ਅੰਬੂ ਘੱਲਾਂ ਵਾਲੇ ਦੀ ਖੇਡ ਕਿਸ ਤਰ੍ਹਾਂ ਲੱਗਦੀ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।